ਸਾਡੇ ਮੁੰਡੇ ਨੇ ਤਿੰਨ ਵਾਰੀ ਤਾਂ ਮੋਟਰਸਾਈਕਲ ਧਰਿਆ, ਪੰਜ ਮੇਰੇ ਸੂਟ ਵੇਚੇ, ਇੱਕ ਪਰਾਤ, ਪਤੀਲਾ, 6-7 ਗਲਾਸ ਪਿੱਤਲ ਦੇ ਸੀ ਉਹ ਵੇਚੇ, ਜੂਸਰ ਵੇਚਿਆ। ਸਾਡੇ ਘਰ ਕੌਲੀ ਵੀ ਕਿਲੋ ਆਟਾ ਵੀ ਨਹੀਂ ਰਹਿਣ ਦਿੰਦਾ ਤੇ ਬਹੁਤ ਤੰਗ ਆ। ਤਿੰਨ ਵਾਰੀ ਉਹਨੇ ਮੋਟਰਸਾਈਕਲ ਦਿੱਤਾ ਤੇ ਅਸੀਂ ਹਜੇ ਵੀ ਉਹਨੂੰ ਜੀ ਤਾਂ ਉਹਨੂੰ ਮੋਟਰਸਾਈਕਲ ਦੇ ਕੇ ਗਿਆ, ਪਰ ਮੈਂ ਨਾਂ ਨਹੀਂ ਹੁਣ ਲੈਣਾ। ਜ਼ਿਮੀਂਦਾਰਾਂ ਦਾ ਮੁੰਡਾ ਉਹ ਜਿਹਨੇ ਮੋਟਰਸਾਈਕਲ ਉਹਨੇ ਚਿੱਟਾ ਦਿੱਤਾ, ਉਹਨੇ ਪੈਸਾ ਇੱਕ ਨਹੀਂ ਦਿੱਤਾ।
ਮੋਟਰਸਾਈਕਲ ਬਾਰੇ ਚਿੱਟਾ ਦਿੱਤਾ?
ਹਾਂ, ਚਿੱਟਾ ਦਿੱਤਾ। ਮੋਟਰਸਾਈਕਲ ਲੈ ਲਿਆ ਉਹ ਤੋਂ ਤੇ ਚਿੱਟਾ ਉਹਨੂੰ ਦੇਤਾ। ਉਹ ਗਿਆ ਵਾ ਹੁਣ ਮਸ਼ੀਨ ਤੇ ਉੱਥੇ, ਭਲਾ ਉਹ ਮਰ ਜੇ, ਉੱਥੇ ਕੁਛ ਹੋ ਜੇ, ਪਰ ਉਹਦੇ ਜੁੰਮੇ ਲੱਗਣਾ ਉਹ।
ਹੂੰ। ਕਿੰਨਾ ਚਿਰ ਹੋ ਗਿਆ ਮਾਂ ਚਿੱਟਾ ਪੀਂਦੇ ਨੂੰ?
ਚਿੱਟਾ ਹੁਣ ਸਾਨੂੰ ਕਿਹੜਾ ਦੱਸ ਕੇ ਪੀਂਦਾ ਸੀਗਾ।
ਹੂੰ। ਤੇ ਕੀ ਹਾਲਾਤ ਆ, ਚਿੱਟਾ ਮਿਲ ਜਾਂਦਾ ਐ ਸੌਖੇ?
ਕੀ ਪਤਾ ਹੁਣ ਸਾਨੂੰ, ਆਪਾਂ ਨੂੰ ਕਿਤੇ ਉਹ ਦੱਸ ਕੇ ਤਾਂ ਨਹੀਂ ਲਿਆਉਂਦੇਗੇ।
ਹੂੰ। ਉਹ ਘਰ ਦਾ ਸਮਾਨ ਵੇਚ ਦਿੰਦਾ ਹੈ?
ਸਾਡਾ ਸਮਾਨ ਮਗਰੋਂ ਵੇਚ ਦਿੰਦਾ। ਜੇ ਕਿਸੇ ਪਾਸੇ ਹੱਥ ਜਾ ਵੜੇ ਜਾਂ ਕਿਸੇ ਕੋਲ ਬਹਿ ਗਈ ਜਾ ਕੇ, ਪਤਾ ਹੀ ਨਹੀਂ ਲੱਗਣਾ ਕਦੋਂ ਲੈ ਜਾਣਾ ਸਮਾਨ ਚੱਕ ਕੇ। ਆਲਟਾ ਸਮਾਂ ਮੈਨੂੰ ਉਹ ਜ਼ਿਮੀਂਦਾਰ ਕਹਿੰਦਾ ਤੇਰਾ ਸਮਾਨ ਨੇੜੇ ਹੀ ਰੱਖਿਆ ਵਾ, ਹੁਣ ਪੇਟੀ ਤੋਂ ਬਿਨਾਂ ਦੱਸ ਮੈਂ ਕਿੱਥੇ ਰੱਖ ਦੂੰਗੀ ਹੈਂ? ਕਹਿੰਦਾ ਤੇਰਾ ਸਮਾਨ ਕਿਤੇ ਨੇੜੇ ਹੀ ਰੱਖਿਆ ਵਾ। ਹੁਣ ਸੂਟ ਆ ਮੈਂ ਰੱਖੂੰਗੀ ਤਾਂ ਪੇਟੀ 'ਚ ਹੀ ਰੱਖੂੰਗੀ, ਹੋਰ ਕਿੱਥੇ ਰੱਖੂੰਗੀ? ਸਮਾਨ ਘਰੇ ਹੀ ਰੱਖਣਾ। ਕਹਿੰਦਾ ਤੂੰ ਨੇੜੇ ਹੀ ਰੱਖ ਦਿੰਨੀ ਹੈ।
ਹੂੰ। ਇਹ ਹਾਲਾਤ ਹੈ ਤੁਹਾਡੇ ਪਿੰਡ ਦੇ?
ਹਾਂ।
ਨਹੀਂ, ਇੱਕ ਮੈਂ ਮਨਦੀਪ ਇੱਥੇ ਗੱਲ ਜਿਹੜੀ ਮੈਂ ਕਰਨੀ ਚਾਹਣਾ ਹੈ ਕਿ ਤੁਹਾਨੂੰ ਧਮਕੀ ਆ ਗਈ ਕੀ ਉਸ ਤੋਂ ਬਾਅਦ ਕੋਈ ਮਨ ਦੇ ਵਿੱਚ ਡਰ ਕੋਈ ਇਹ ਲੱਗਿਆ ਹੋਵੇ ਕਿ ਠੀਕ ਆ ਯਾਰ, ਬੰਦੇ ਅਜਿਹੇ ਹੀ ਹੁੰਦੇ ਆ ਅੱਜ ਕੱਲ, ਤੁਸੀਂ ਬੇਸ਼ੱਕ ਇਹ ਕਿਹਾ 250 ਸਾਲ, ਇਹੋ ਜਿਹੇ ਬੰਦਿਆਂ ਨੂੰ ਜਿਵੇਂ ਸ਼ਹਿ ਪਿੱਛੋਂ ਹੁੰਦੀ ਹੈ, ਕੋਈ ਨੁਕਸਾਨ ਵੀ ਕਰ ਸਕਦਾ, ਕੋਈ ਡਰ ਮਨ ਦੇ ਵਿੱਚ?
ਜੇ ਕਰ ਵੀ ਕੋਈ ਡਰ ਨਹੀਂ ਸਾਨੂੰ, ਅਸੀਂ ਆਪਾਂ ਡਰਦੇ ਨਹੀਂ।
ਨਹੀਂ ਬਾਈ,
ਜੇ ਮਾਰ ਵੀ ਦੇਣਗੇ ਆਪਾਂ ਮਰਨ ਨੂੰ ਵੀ ਤਿਆਰ ਆ, ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਉਹ ਮਾਰ ਵੀ ਜਾਣਗੇ ਨਾ ਧਮਕੀਆਂ ਦੇ ਕੇ, ਮੈਂ ਡਰਦੀ ਨਹੀਂ। ਮੈਂ ਕਹਿੰਦੀ ਪਹਿਲਾਂ ਮੈਨੂੰ ਸਰੇਆਮ ਮਾਰ ਜਾਣ, ਮੈਂ ਨਹੀਂ ਡਰਦੀ। ਜਿੰਨਾ ਮੇਰਾ ਘਰ ਖਰਾਬ ਕੀਤਾ ਉਹਨਾਂ ਕਿਸੇ ਦਾ ਨਹੀਂ ਹੋਇਆ ਹੋਣਾ।
ਜੀ ਬਾਈ, ਦੇਖੋ ਹੁਣ ਆਹ ਰੋਂਦੇ ਆ ਜਿਹੜੇ ਮਾਪੇ, ਝੱਲੇ ਨਹੀਂ ਜਾਂਦੇ। ਜੇ ਅਸੀਂ ਡਰ ਗਏ ਫਿਰ ਇਹਨਾਂ ਨੇ ਤਾਂ ਰੋਂਦੇ ਬਿਲਕਦੇ ਰਹਿ ਜਾਣਾ। ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪਊਗਾ ਨਾ। ਕੀ ਪਤਾ ਸਾਡਾ ਖੂਨ ਡੁੱਲ ਜੇ ਤਾਂ ਹੋਰ ਵੇਵ ਬਣ ਜੇ, ਚਿੱਟੇ ਖਿਲਾਫ ਹੋਰ ਲੋਕੀ ਉੱਠ ਖੜਨ। ਇਸ ਮਾਮਲੇ 'ਚ ਮੈਨੂੰ 1% ਵੀ ਡਰ ਨਹੀਂ। ਮੈਂ ਕਹਿੰਦਾ ਅੱਜ ਚਾਹੇ ਕੱਲ, ਜਦੋਂ ਮਰਜ਼ੀ ਆ ਜਾਣ ਚਿੱਟੇ ਵਾਲੇ, ਅਸੀਂ ਸਿੱਧੇ ਮੱਥੇ ਟੱਕਰਾਂਗੇ। ਅੱਜ ਨਹੀਂ ਕਹਿੰਦਾ, ਕੱਲ ਨੂੰ ਆ ਜਾਣ, ਦੱਸ ਕੇ ਆਉਣ, ਪਰ ਕਾਇਰਾਂ ਵਾਂਗੂ ਨਾ ਆਉਣ, ਚੋਰੀ ਨਾ ਆਉਣ।
ਪਰ ਚੋਰੀ ਨਾਲ
ਸਾਡੇ ਪਿੰਡ ਦੀਆਂ ਬੀਬੀਆਂ ਜਿਹੜੀਆਂ ਦੁਖੀ ਆ, ਅਸੀਂ ਇਹਨਾਂ ਨੂੰ ਰੋਂਦੇ ਦੇਖਿਆ ਬਾਈ, ਕਿਵੇਂ ਰੋਂਦੇ। ਇਹਨਾਂ ਨੇ ਸਮਾਨ ਨਾ ਦਿਹਾੜੀਆਂ ਲਾ ਲਾ ਜੋੜ ਜੋੜ ਬਣਾਇਆ ਸਮਾਨ ਆ। ਇਹਨਾਂ ਦੇ ਵਾਲ ਚਿੱਟੇ ਹੋ ਗਏ। ਘਰ ਜਾ ਕੇ ਦੇਖੋਗੇ ਘਰ ਢਹਿਣ ਵਾਲਾ, ਹਾਲੇ ਤੱਕ ਘਰ ਨਹੀਂ ਪਿਆ।
ਰੱਖਾ ਵਾ ਜਾਂ ਮੀਂਹਾਂ ਦੇ ਵਿੱਚ ਛੱਤ ਵੀ ਡਿੱਗੀ ਵੀ ਆ।
ਇਹਨਾਂ ਦਾ ਮਤਲਬ ਇੰਨੇ ਬੁਰੇ ਹਾਲਾਤ ਆ ਇਹਨਾਂ ਦੇ, ਤੇ ਇਹ ਮਾਪੇ ਜੇ ਰੋਂਦੇ ਸਾਡੀਆਂ ਅੱਖਾਂ ਸਾਹਮਣੇ ਚਲੇ ਗਏ, ਸਾਡਾ ਕੀ ਫਾਇਦਾ ਫਿਰ ਪੱਤਰਕਾਰੀ ਦਾ ਨਾ?
ਬਾਹਰ ਦੇਖੇ ਜਾ ਕੇ, ਸਾਡੇ ਬਾਹਰ ਵੀ ਟੁੱਟੇ ਹੋਏ ਆ, ਬਾਹਰ ਵੀ ਚੱਲ ਕੇ ਦੇਖ ਲੈ, ਗੇਟ ਵੀ ਸਾਡਾ ਟੁੱਟਿਆ ਹੋਇਆ।
ਆ ਦੇਖੋ, ਪਹਿਲਾਂ ਸੁਣ ਲਓ।
ਬਾਹਰ ਦੇਖ ਲੈ ਚੱਲ ਕੇ, ਘਰੇ ਚੱਲ ਵੜੋ, ਘਰੇ ਚੱਲ ਕੇ ਦੇਖ ਲਓ, ਆਹ ਹੀ ਘਰ ਆ।
ਇਹ ਮਤਲਬ ਇੱਕ ਇੱਕ ਮਾਤਾ ਬੋਲ ਰਹੀ ਆ, ਪਤਾ ਹੀ ਨਹੀਂ ਕਿੰਨੇ ਘਰ ਆ, ਪਤਾ ਹੀ ਨਹੀਂ ਕਿੰਨੇ ਘਰ ਆ ਇਹੋ ਜਿਹੇ ਜਿਹੜੇ ਚਿੱਟੇ ਨੇ। ਛੋਟੇ ਛੋਟੇ ਮੁੰਡੇ ਜਿਹੜੇ ਜਾਣੀ ਕਿ ਹਲੇ ਜਵਾਨੀ 'ਚ ਪੈਰ ਧਰਦੇ, ਉਦੋਂ ਪਹਿਲਾਂ ਹੀ ਚਿੱਟੇ ਨੇ ਲੈ ਲਏ ਹਨਾ। ਫਿਰ ਲਾਹਨਤ ਆ ਸਾਡੀ ਪੱਤਰਕਾਰੀ ਤੇ, ਅਸੀਂ ਚਿੱਟੇ ਦੇ ਵਾਲਿਆਂ ਤੋਂ ਡਰ ਕੇ ਹਨਾ ਪਿੱਛੇ ਹਟ ਗਏ। ਤਾਂ ਇਸ ਕਰਕੇ ਸਾਨੂੰ ਕੋਈ ਡਰ ਨਹੀਂ, ਅਸੀਂ ਅੜਾਂਗੇ। ਜਿੱਥੇ ਲੋਕ ਸਾਡੇ ਨਾਲ ਖੜੇ ਆ, ਸਾਨੂੰ ਇਹਨਾਂ ਦਾ ਬਹੁਤ ਆਸਰਾ। ਸਾਨੂੰ ਕੋਈ ਸਰਕਾਰੀ ਸਿਕਿਉਰਿਟੀਆਂ ਨਹੀਂ ਚਾਹੀਦੀਆਂ, ਸਾਨੂੰ ਤਾਂ ਲੋਕਾਂ ਦਾ ਆਸਰਾ। ਇਹ ਲੋਕ ਸਾਡੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਗੇ, ਤੇ ਅਸੀਂ ਵੀ ਇਹਨਾਂ ਲਈ ਖੜਾਂਗੇ ਬਾਈ।
ਕੀ ਲੱਗਦਾ ਹੈ, ਮਤਲਬ ਮਨਦੀਪ ਨੇ ਤਾਂ ਇਹ ਗੱਲ ਕਹਿਤੀ, ਜੋ ਹਾਲਾਤ ਹੈ ਪਿੰਡ ਦੇ, ਜਿਸ ਤਰੀਕੇ ਨਾਲ ਦੇਖਦੇ ਹੋ, ਜੇ ਆਵਾਜ਼ ਉਠਾਈ ਹੈ, ਮਨਦੀਪ ਨੇ ਇਹ ਗੱਲ ਕੀਤੀ ਹੈ, ਪਰ ਬੰਦੇ ਨੂੰ ਪਿੰਡ ਦਾ ਵੱਧ ਦੁੱਖ ਹੁੰਦਾ ਹਮੇਸ਼ਾ ਹੀ। ਬੰਦਾ ਜਿੱਥੇ ਰਹਿੰਦਾ ਹੈ, ਬੇਸ਼ੱਕ ਸਾਰੇ ਪੰਜਾਬ 'ਚ ਹੀ ਇਹ ਹਾਲ ਹੈ, ਪਰ ਉਹਨੂੰ ਪਤਾ ਹੁੰਦਾ ਕਿ ਆ ਮੇਰੇ ਚਾਚੇ ਦਾ ਮੁੰਡਾ ਗਿਆ, ਆ ਮੇਰਾ ਫਲਾਨਾ ਗਿਆ। ਜਦੋਂ ਪੱਤਰਕਾਰ ਵੀ ਇਹ ਚੀਜ਼ ਨੂੰ ਦੇਖਦਾ, ਜਦੋਂ ਨੇੜਿਓਂ ਚੀਜ਼ਾਂ ਨੂੰ ਦੇਖਦਾ, ਉਹ ਹੋਰ ਵੱਧ ਭਾਵੁਕ, ਅੰਦਰੋਂ ਖਬਰ ਦਾ ਢੰਗ ਵੀ ਬਦਲ ਜਾਂਦਾ ਹੈ, ਕਰ ਜਾਂਦਾ ਹੈ। ਇਹ ਸਾਰੀ ਭਾਵੁਕਤਾ ਦੇ ਵਿੱਚੋਂ ਇਹਨੇ ਉਹ ਖਬਰ ਕੀਤੀ, ਇਹਨੇ ਦੱਸਿਆ ਕਿ ਆਹ ਮੁੰਡਾ ਇੱਥੇ ਚਿੱਟੇ ਨਾਲ ਮਰਿਆ, ਉਹਦੇ ਪਿਤਾ ਵੀ ਵਿੱਚ ਬੋਲੇ। ਕੀ ਲੱਗਦਾ ਹੈ,
ਇੱਕ ਵਾਰੀ ਲੈਟਰੀਨ ਚ ਟੀਕਾ ਲਾ ਕੇ
ਕੀ ਲੱਗਦਾ ਹੈ ਵੀ ਪ੍ਰਸ਼ਾਸਨ ਜਿਹੜਾ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਜਦ ਕੋਈ ਅਜਿਹੀ ਆਵਾਜ਼ ਉੱਠਦੀ ਹੈ, ਪੱਤਰਕਾਰ ਆਵਾਜ਼ ਉਠਾਉਂਦਾ ਹੈ, ਕੋਈ ਗੱਲ ਸਾਹਮਣੇ ਲੈ ਕੇ ਆਉਂਦਾ, ਫਿਰ ਉਹਨੂੰ ਧਮਕੀਆਂ ਪ੍ਰਸ਼ਾਸਨ ਵੀ ਦਿੰਦਾ ਤੇ ਸਰਕਾਰ ਜਿਹੜੀ ਹੈ ਗੁੰਡੇ ਵੀ ਦਿੰਦੇ ਆ?
ਹਾਂਜੀ, ਇਹ ਦੇਖੋ, ਜਿੱਦਣ ਇੱਥੇ ਪੁਲਿਸ ਆਈ ਆ, ਅਸੀਂ ਸੰਸਕਾਰ ਮੁੰਡੇ ਦਾ ਕਰਤਾ। ਸੰਸਕਾਰ ਵਾਲੇ ਦਿਨ ਅਸੀਂ ਇਹ ਵੀਡੀਓ ਬਣਾਈ ਵੀ ਇਹ ਬਹੁਤ ਮਾੜੀ ਗੱਲ ਹੋਈ ਆ ਵੀ ਮੁੰਡਾ ਜਿਹੜਾ ਲੱਤ 'ਚ ਟੀਕਾ ਲਾ ਲਿਆ, ਇਨਫੈਕਸ਼ਨ ਹੋ ਕੇ ਉਹਦਾ ਸਾਰਾ ਕੁਝ ਗਲ ਗਿਆ ਤੇ ਚਿੱਟੇ ਨਾਲ ਮੌਤ ਹੋ ਗਈ। ਜਿਵੇਂ ਇਹਨਾਂ ਨੇ ਦੱਸਿਆ, ਚਿੱਟੇ ਨਾਲ ਮੌਤਾਂ ਸਾਡੇ ਹੋਰ ਵੀ ਹੋਈਆਂ। ਅਸੀਂ ਕਿਹਾ ਵੀ ਇਹ ਐਂ ਤਾਂ ਨਹੀਂ ਸਰਨਾ, ਜੇ ਹੁਣ ਨਾ ਬੋਲੇ ਤੇ ਹੋਰ ਵੀ ਮੁੰਡੇ ਮਰਨਗੇ, ਸਾਡੇ ਵੀ ਕੱਲ ਨੂੰ ਬੱਚੇ ਆ, ਹੋਰ ਪੋਤੇ ਪੋਤੀਆਂ, ਉਹਨਾਂ ਨੇ ਵੀ ਵਿਚਾਰੇ ਇਸ ਰਾਹ ਪੈਣਗੇ। ਵੀ ਇਹ ਤੇ ਬੋਲਣਾ ਚਾਹੀਦਾ ਹੈ, ਹਾਈਲਾਈਟ ਕਰਨੀ ਚਾਹੀਦੀ ਗੱਲ। ਅਸੀਂ ਉਹ ਪਾਤੀ ਵੀਡੀਓ। ਉਦੋਂ ਦੂਜੇ ਦਿਨ ਪੁਲਿਸ ਆ ਗਈ, ਤਿੰਨ ਗੱਡੀਆਂ ਭਰ ਕੇ। ਅਸੀਂ ਕਿਹਾ ਵੀ ਹਮਦਰਦੀ ਕਰਨ ਆਏ ਆ, ਵੀ ਸਾਡੇ ਨਾਲ ਹਮਦਰਦੀ ਕਰਨ ਆਏ ਆ ਵੀ ਤੁਹਾਡਾ ਮੁੰਡਾ ਭਾਈ ਮਰ ਗਿਆ, ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਵੀ ਉਸ ਚੋਂ ਆਏ ਆ। ਪਰ ਗੱਲ ਉਦੋਂ ਉਲਟ ਨਿਕਲੀ। SHO ਆਏ, ਕਹਿੰਦਾ ਵੀ ਜਿਹੜਾ ਮੇਰਾ ਪ੍ਰੈਸ ਨੋਟ ਲਿਖਿਆ ਸੀਗਾ ਚਿੱਟੇ ਦੇ ਖਿਲਾਫ, ਜਿਹੜਾ ਅਖਬਾਰਾਂ 'ਚ ਖਬਰ ਵੀ ਲਿਖੀ ਆ, ਤੇ ਵੀ ਇਹ ਪ੍ਰਸ਼ਾਸਨ ਦੀ ਢਿੱਲ ਆ। ਕਹਿੰਦਾ ਇਹ ਪ੍ਰੈਸ ਨੋਟ ਕਿਹਨੂੰ ਆ? ਕਹਿੰਦਾ ਪ੍ਰੈਸ ਨੋਟ ਤੇਰਾ ਮੋਬਾਈਲ ਤੇ? ਕਹਿੰਦਾ, ਮੈਂ ਕਿਹਾ ਹਾਂਜੀ ਮੇਰਾ। ਕਿਹਨੂੰ ਪੁੱਛ ਕੇ ਲਿਖਿਆ? ਮੈਂ ਕਿਹਾ ਵੀ ਪ੍ਰੈਸ ਨੋਟ ਅਸੀਂ ਕਿਸੇ ਤੋਂ ਪੁੱਛ ਕੇ ਲਿਖਿਆ ਕਰਗੇ? ਪ੍ਰੈਸ ਨੋਟ ਸਾਡੀ ਜ਼ਿੰਮੇਵਾਰੀ ਆ, ਸਾਨੂੰ ਜਿਹੜਾ ਠੀਕ ਲੱਗਦਾ, ਗਲਤ ਲੱਗਦਾ, ਉਹ ਅਸੀਂ ਲਿਖਦੇ ਆ। ਇਹ ਕਿਸੇ ਨੂੰ ਪੁੱਛਣ ਵਾਲੀ ਗੱਲ ਤਾਂ ਹੈ ਨਹੀਂ। ਕਹਿੰਦਾ ਵੀ ਇਹ ਵਾਪਸ ਲੈ। ਮੈਂ ਕਿਹਾ ਇਹ 'ਚ ਗਲਤ ਕੀ ਲਿਖਿਆ, ਵੀ ਅਸੀਂ ਕਿਉਂ ਵਾਪਸ ਲਈਏ? ਤੇ ਕਹਿੰਦਾ ਨਹੀਂ, ਤੁਸੀਂ ਪੋਸਟਮਾਰਟਮ ਨਹੀਂ ਮੁੰਡੇ ਦਾ ਕਰਾਇਆ। ਤੇ ਮੈਂ ਕਿਹਾ ਪੋਸਟਮਾਰਟਮ ਘਰਦਿਆਂ ਦੀ ਮਰਜ਼ੀ ਆ, ਕਰਾਉਣ ਨਾ ਕਰਾਉਣ, ਪਰ ਮੁੰਡੇ ਦੀ ਮੌਤ ਤਾਂ ਚਿੱਟੇ ਨਾਲ ਹੋਈ ਹੈ ਨਾ। ਇਹ ਗੱਲ ਕਲੀਅਰ ਹੈ, ਸੱਚਾਈ ਸੱਚਾਈ ਹੈ ਇੱਕ, ਸਾਰਿਆਂ ਤੋਂ ਪੁੱਛ ਲਓ। ਤੇ ਕਹਿੰਦਾ ਨਹੀਂ ਵਾਪਸ ਲੈ। ਮੈਂ ਕਿਹਾ ਵੀ ਭਰਾਵਾ, ਤੂੰ ਮੇਰੇ ਤੇ ਕਾਰਵਾਈ ਕਰ ਲੈ, ਜੋ ਸੱਚਾਈ ਸੀ ਮੈਂ ਲਿਖਤੀ। ਇਸ ਤਰ੍ਹਾਂ ਮੈਂ ਇਹ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਪ੍ਰਸ਼ਾਸਨ ਦਾ ਤੇ ਜਾਂ ਕੋਈ ਹੋਰ ਜਿਹੜੇ ਸਰਕਾਰੀ ਅਦਾਰੇ ਆ, ਉਹਨਾਂ ਦਾ ਲੱਗਦਾ ਨਿਗਾ ਵੀ ਇਹ ਚਿੱਟੇ ਨੂੰ ਖਤਮ ਕਰਨਾ।
ਉਹ ਖਤਮ ਕਰਨਾ ਨਹੀਂ, ਉਹ ਵਧਾਉਣਾ ਚਾਹੁੰਦੇ ਆ। ਅਸਲ 'ਚ ਜੇ ਆਪਾਂ ਪਿੱਛੋਂ ਗੱਲ ਸ਼ੁਰੂ ਕਰਗੇ, ਬਾਦਲ ਸਰਕਾਰ ਵੇਲੇ ਚਿੱਟਾ ਆਇਆ। ਚਿੱਟਾ ਉਦੋਂ ਬਿਰਲੇ ਬਿਰਲੇ ਘਰਾਂ ਸੀ, ਜਿਹੜੇ ਅਮੀਰ ਸੀਗੇ, ਮੱਧ ਵਰਗੀ ਘਰਾਂ ਦੇ ਮੁੰਡੇ ਉਹ ਲੱਗੇ ਆ, ਗਰੀਬ ਵਰਗਾਂ ਤੋਂ ਦੂਰ ਸੀ, ਕਿਉਂਕਿ ਉਹ ਮਹਿੰਗਾ ਸੀ। ਗਰੀਬ ਜਿਹੜਾ ਵਰਗ ਉਹਦੇ ਨੇੜੇ ਨਹੀਂ ਸੀਗਾ, ਮੁੰਡਿਆਂ ਦੀ ਉਹਦੇ ਗਿਰਫਤ 'ਚ ਨਹੀਂ ਆਏ। ਚਲੋ ਉਦੋਂ ਬਾਅਦ ਕੈਪਟਨ ਆ ਗਿਆ। ਕੈਪਟਨ ਨੇ ਗਟਕੇ ਦੀ ਸਹੁੰ ਖਾ ਲਈ ਵੀ ਮੈਂ ਖਤਮ ਕਰੂੰਗਾ। ਉਦੋਂ ਬਾਅਦ ਉਹ ਹੌਲੀ ਹੌਲੀ ਮਜ਼ਦੂਰ ਵਿਹੜਿਆਂ 'ਚ ਆ ਗਿਆ ਤੇ ਮੁੰਡਿਆਂ ਦੀ ਹੋਰ ਗਿਣਤੀ ਵੱਧ ਗਈ। ਹੁਣ ਜਦੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇਹ ਬਾਦਲ ਨਾਲੋਂ, ਕੈਪਟਨ ਨਾਲੋਂ ਕਿਤੇ ਵੱਧ ਆ। ਆਹ ਮੰਡੀ 'ਚ ਤੁਹਾਨੂੰ ਮੈਂ 100 100 ਸਰਿੰਜ ਚੁਕਾ ਦਿੰਦਾ। ਇੱਥੇ ਨਿਰੀਆਂ ਸਰਿੰਜਾਂ ਪਈਆਂ। ਆਹਾ ਸਾਡੀ ਗਲੀ ਆ ਇੱਧਰ ਧਰਮਸ਼ਾਲਾ ਦੇ ਮਗਰਲੇ ਪਾਸੇ, ਸਰੇਆਮ ਚਿੱਟਾ ਵਿਕਦਾ। ਤੇ ਜਿਹੜੀਆਂ ਅੱਗੇ ਵੀ ਤੁਹਾਨੂੰ ਥਾਂ ਗਿਣਾਏ ਆ, ਉਹ ਸਾਰੇ ਥਾਂ ਹੀ ਚਿੱਟਾ ਵਿਕਦਾ। ਇਹ ਕੈਪਟਨ ਵੇਲੇ ਨੂੰ ਇੰਨਾ ਸੀਗਾ ਨਾ ਦੂਜਾ ਬਾਦਲ ਵੇਲੇ ਸੀਗੇ। ਹੁਣ ਇਹ ਯੁੱਧ ਨਸ਼ਾ ਵਿਰੁੱਧ, ਇਹ ਕਿਹੜਾ ਯੁੱਧ ਹੋਇਆ? ਸਾਨੂੰ ਤਾਂ ਲੱਗਦਾ ਨਹੀਂ ਯੁੱਧ ਇਹ। ਮੈਨੂੰ ਲੱਗਦਾ ਇਹ ਆ ਯੁੱਧ ਗਰੀਬਾਂ ਵਿਰੁੱਧ ਤੇ ਨਸ਼ੇੜੀਆਂ ਵਿਰੁੱਧ। ਨਸ਼ੇੜੀ ਨਾ ਜਿਹੜਾ ਨਸ਼ੇੜੀ ਦਾ ਇਲਾਜ ਕਰਨਾ ਚਾਹੀਦਾ, ਇਲਾਜ ਕਰਕੇ ਉਹਨੂੰ ਉਹਦਾ ਵਸੇਬਾ ਕਰਨਾ ਚਾਹੀਦਾ। ਪਰ ਇਹ ਯੁੱਧ ਅਸਲ 'ਚ ਜਿਹੜੇ ਗਰੀਬ ਆ ਤੇ ਨਸ਼ੇੜੀਆਂ ਦੇ ਵਿਰੁੱਧ ਆ। ਨਸ਼ੇੜੀਆਂ ਨੂੰ ਖਤਮ ਕਰਨ ਲੱਗੀ ਹੋਈ ਆ ਸਰਕਾਰ, ਉਹਨਾਂ ਨੂੰ ਬਚਾਉਣ ਨਹੀਂ ਲੱਗੀ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਇਹਦੇ ਪ੍ਰਤੀ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ। ਜਾਗਰਤ ਹੋ ਕੇ ਸਰਕਾਰ ਤੋਂ ਝਾਕ ਛੱਡ ਕੇ ਇਹਦੇ ਖਿਲਾਫ ਆਪ ਮੁਹਿੰਮ ਵਿੱਢਣੀ ਚਾਹੀਦੀ ਆ।